ਮਾਫ ਕਰ ਦਿਓ ਸਰਦਾਰ ਜੀ, ਮੈਨੂੰ ਨਾ ਘਰੇ ਥੋੜਾ ਜਿਹਾ ਕੰਮ ਸੀ, ਮੈਂ ਤਾਂ ਲੇਟ ਹੋ ਗਈ।
ਜੇ ਅੱਜ ਤੋਂ ਬਾਅਦ ਲੇਟ ਹੋਈ ਨਾ, ਮੈਂ ਤੇਰੀ ਤਨਖਾਹ ਕੱਟ ਲੈਣੀ ਆ, ਸੁਣ ਗਿਆ?
ਨਹੀਂ ਨਹੀਂ ਸਰਦਾਰ ਜੀ, ਇਸ ਵਾਰ ਮਾਫ ਕਰ ਦਿਓ, ਅੱਗੇ ਤੋਂ ਮੈਂ ਕਦੇ ਵੀ ਲੇਟ ਨਹੀਂ ਆਉਂਦੀ।
ਠੀਕ ਆ ਠੀਕ ਆ, ਕੱਲ ਨੂੰ ਸਾਡੇ ਰਿਸ਼ਤੇਦਾਰਾਂ ਨੇ ਆਉਣਾ, ਸਾਰੇ ਘਰ ਦੀ ਸਫਾਈ ਕਰਨੀ ਆ ਅੱਜ।
ਠੀਕ ਆ ਸਰਦਾਰ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਹੁਣੇ ਸਾਰੇ ਘਰ ਦੀ ਸਫਾਈ ਕਰ ਦਿੰਨੀ ਆ।
ਜਾ।
ਸ਼ੁਕਰ ਆ ਬਚ ਗਈ, ਨਹੀਂ ਤਾਂ ਅੱਜ ਮਾਲਕ ਨੇ ਕੰਮ ਤੋਂ ਕੱਢ ਦੇਣਾ ਸੀ।
ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ।
ਬੇਟਾ, ਤੁਸੀਂ ਕੀ ਕਰਦੇ ਹੋ?
ਆਂਟੀ ਜੀ, ਮੈਂ ਪੜ੍ਹਾਈ ਕਰਦਾ, ਮੇਰਾ ਕੱਲ ਨੂੰ ਪੇਪਰ ਆ।
ਫਿਰ ਤੁਸੀਂ ਏਦਾਂ ਕਰੋ, ਬਾਹਰ ਬਹਿ ਕੇ ਪੜ੍ਹਾਈ ਕਰ ਲਓ, ਮੈਂ ਇਸ ਕਮਰੇ ਦੀ ਸਫਾਈ ਕਰਨੀ ਆ। ਸਰਦਾਰ ਜੀ ਨੇ ਕਿਹਾ ਕੱਲ ਨੂੰ ਘਰ ਵਿੱਚ ਰਿਸ਼ਤੇਦਾਰਾਂ ਨੇ ਆਉਣਾ।
ਠੀਕ ਆ ਆਂਟੀ ਜੀ।
ਹਾਏ ਰੱਬਾ, ਇੰਨਾ ਮਹਿੰਗਾ ਫੋਨ ਥੱਲੇ ਡਿੱਗ ਪਿਆ, ਕਿਤੇ ਟੁੱਟ ਹੀ ਨਾ ਗਿਆ ਹੋਵੇ। ਹਾਏ ਹਾਏ ਬਾਬਾ ਜੀ ਬਚਾ ਲਿਓ, ਪਤਾ ਨਹੀਂ ਚੱਲਣਾ ਕਿ ਨਹੀਂ। ਹਾਏ, ਇਹਨੂੰ ਕੀ ਹੋ ਗਿਆ? ਇਹ ਤਾਂ ਚੱਲਦਾ ਹੀ ਨਹੀਂ।
ਕਰਮੋ, ਕਰਮੋ, ਆ ਖੜਕਾ ਕਿਸ ਚੀਜ਼ ਦਾ ਹੋਇਆ ਸੀ?
ਸਰਦਾਰ ਜੀ, ਉਹ ਤਾਂ ਜਹਾਜ਼ ਲੰਘਿਆ ਸੀ ਜੀ, ਜਹਾਜ਼ ਉੱਤੋਂ ਦੀ, ਉਹਦਾ ਖੜਕਾ ਹੋਇਆ ਸੀ।
ਠੀਕ ਆ।
ਬਚ ਗਈ, ਬਚ ਗਈ। ਹਾਏ ਰੱਬਾ, ਇਹ ਤਾਂ ਚੱਲਦਾ ਹੀ ਨਹੀਂ। ਇਹੋ ਜਿਹਾ ਕੁਛ ਮੇਰੇ ਨਾਲ ਹੀ ਹੋਣਾ ਹੁੰਦਾ। ਜੇ ਸਰਦਾਰ ਜੀ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਤਾਂ ਮੈਨੂੰ ਕੰਮ ਚੋਂ ਕੱਢ ਦੇਣਾ, ਨਾਲੇ ਮੇਰੇ ਤੋਂ ਪੈਸੇ ਮੰਗੂਗਾ। ਹੁਣ ਕੀ ਕਰਾਂ? ਰਾਜਨ ਦੀ ਦੁਕਾਨ ਖੁੱਲੀ ਆ ਕਿ ਨਹੀਂ? ਸ਼ੁਕਰ ਆ ਖੁੱਲੀ ਆ। ਵੀਰੇ, ਇਹ ਫੋਨ ਦੇਖਿਓ ਕੀ ਹੋਇਆ, ਚੱਲਦਾ ਨਹੀਂ।
ਭੈਣੇ, ਇਹਦੀ ਤਾਂ ਡਿਸਪਲੇ ਖਰਾਬ ਆ, ਨਵੀਂ ਪਾਉਣੀ ਪਊਗੀ।
ਕਿੰਨੇ ਕੁ ਪੈਸੇ ਲੱਗਣਗੇ?
15,000 ਲੱਗੂਗਾ।
ਇੰਨੀ ਮਹਿੰਗੀ, ਹੁਣ ਮੈਂ ਕੀ ਕਰਾਂ? ਵੀਰੇ, ਇਹ ਮੇਰੇ ਵਾਲਾ ਫੋਨ ਕਿੰਨੇ ਕੁ ਦਾ ਵਿਕ ਜੂ?
ਇਹ ਮੈਂ 12,000 ਦਾ ਰੱਖ ਲੂੰਗਾ, ਤੁਸੀਂ ਮੈਨੂੰ 3000 ਰੁਪਇਆ ਹੋਰ ਦੇ ਦਿਓ।
ਇਹ ਮੇਰੇ ਮਾਲਕ ਦਾ ਫੋਨ ਆ, ਮੇਰੇ ਤੋਂ ਗਲਤੀ ਨਾਲ ਟੁੱਟ ਗਿਆ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਮੇਰੇ ਤੋਂ ਉਹਨਾਂ ਦਾ ਫੋਨ ਟੁੱਟ ਗਿਆ, ਉਹਨਾਂ ਨੇ ਤਾਂ ਮੈਨੂੰ ਕੰਮ ਚੋਂ ਕੱਢ ਦੇਣਾ। ਮੈਂ ਬਹੁਤ ਗਰੀਬ ਘਰ ਦੀ ਕੁੜੀ ਆ, ਤੁਸੀਂ ਮੇਰਾ ਫੋਨ ਰੱਖ ਲਓ ਤੇ ਇਹਨੂੰ ਠੀਕ ਕਰ ਦਿਓ।
ਠੀਕ ਆ ਭੈਣੇ, ਮੈਂ ਕਰ ਦਿੰਦਾ ਵਾਂ।
ਹਾਏ ਵੀਰੇ, ਜਲਦੀ ਠੀਕ ਕਰ ਦੀ, ਕਿਤੇ ਮੇਰੇ ਮਾਲਕ ਨੂੰ ਨਾ ਪਤਾ ਲੱਗ ਜੇ।
ਆਹ ਲਓ ਭੈਣੇ, ਤੁਹਾਡਾ ਫੋਨ ਠੀਕ ਹੋ ਗਿਆ।
ਧੰਨਵਾਦ ਵੀਰੇ।
ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ।
ਤੈਨੂੰ ਕਿਹਨੇ ਕਿਹਾ ਵੀ ਦੋ ਦੂਣੀ ਚਾਰ ਹੁੰਦੇ ਆ? ਦੋ ਦੂਣੀ 10 ਹੁੰਦੇ ਆ। ਤੈਨੂੰ ਇੰਨੇ ਮਹਿੰਗੇ ਸਕੂਲ 'ਚ ਮੈਂ ਕਾਹਦੇ ਵਾਸਤੇ ਪੜ੍ਹਨ ਵਾਸਤੇ ਲਾਇਆ? ਤੈਨੂੰ ਦੂਣੀ ਦਾ ਪਹਾੜਾ ਹੀ ਨਹੀਂ ਆਉਂਦਾ। ਤੈਨੂੰ ਦੂਣੀ ਦਾ ਪਹਾੜਾ ਹੀ ਨਹੀਂ ਆਉਂਦਾ ਤੈਨੂੰ, ਹੈ?
ਬਚ ਗਈ। ਸਰਦਾਰ ਜੀ।
ਹਾਂ, ਬੋਲ।
ਸਰਦਾਰ ਜੀ, ਇਹ ਤੁਹਾਡਾ ਇੰਨਾ ਮਹਿੰਗਾ ਫੋਨ ਆ, ਇਹਨੂੰ ਅੰਦਰ ਸੰਭਾਲ ਕੇ ਰੱਖੋ ਨਾ। ਜੇ ਮੇਰੇ ਤੋਂ ਸਫਾਈ ਕਰਦੀ ਤੋਂ ਥੱਲੇ ਡਿੱਗ ਪਿਆ ਤੇ ਐਵੇਂ ਟੁੱਟ ਜੂਗਾ। ਮੇਰੇ ਕੋਲ ਹੈ ਨਹੀਂ ਇੰਨੇ ਪੈਸੇ, ਮੈਂ ਨਹੀਂ ਭਰ ਸਕਦੀ, ਮੈਂ ਤਾਂ ਅੱਗੇ ਗਰੀਬਣੀ ਆ।
ਕਿਹੜਾ ਫੋਨ ਆ? ਲਿਆ ਉਰੇ।
ਆ ਲਓ ਸਰਦਾਰ ਜੀ।
ਲਿਆ ਦਿਖਾ ਕਿਹੜਾ ਫੋਨ ਆ। ਓਏ, ਇਹਦੇ ਪੈਸੇ ਤੂੰ ਕਿਉਂ ਭਰੇਂਗੀ? ਇਹ ਤਾਂ ਪਹਿਲੇ ਹੀ ਖਰਾਬ ਆ। ਆਹ ਦੇਖ ਲੈ, ਇਹਦਾ ਫੋਨ ਚੱਲਦੇ। ਓ ਮੇਰਾ ਫੋਨ ਚੱਲ ਪਿਆ।
ਲਿਆ ਡੈਡੀ, ਆ ਹੁਣ ਮੈਨੂੰ ਦੇ ਦੇ, ਮੈਂ ਗੇਮ ਖੇਡਿਆ ਕਰਨੀ ਆ।
ਦੂਣੀ ਦਾ ਪਹਾੜਾ ਤੈਨੂੰ ਆਉਂਦਾ ਨਹੀਂ, ਤੈਨੂੰ ਦੇ ਦੇ ਆਈਫੋਨ। ਦਵਾਂ ਤੈਨੂੰ ਆਈਫੋਨ? ਉਹ ਦੂਣੀ ਦਾ ਪਹਾੜਾ ਤੈਨੂੰ ਆਉਂਦਾ ਨੀ। ਉਹ ਤੂੰ ਕਦੋਂ ਰੋਈ ਜਾਨੀ ਆ?
ਕੁਛ ਨਹੀਂ ਸਰਦਾਰ ਜੀ, ਮੈਂ ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ, ਬਸ ਤੁਸੀਂ ਲੜੋ। ਆ ਲਓ, ਆ ਮੇਰੇ ਝਾੜੂ ਨਾਲ ਕੁੱਟੋ ਇਹਨੂੰ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਹਨੂੰ ਸੱਚੇ ਦਿਲੋਂ ਖੁੱਲ ਕੇ ਹਾਸਾ ਆਇਆ ਨਾ ਵੀਡੀਓ ਵੇਖ ਕੇ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਵੱਡੇ ਵੱਡੇ ਕਮੈਂਟ ਜ਼ਰੂਰ ਕਰਿਓ ਜਿਹਨੂੰ ਦਿਲੋਂ ਹਾਸਾ ਆਇਆ ਨਾ। ਅਸੀਂ ਮੈਸੇਜ ਵਾਲੀਆਂ ਵੀਡੀਓ ਤੇ ਬਣਾਉਂਦੇ ਹੀ ਬਣਾਉਂਦੇ ਆ, ਪਰ ਸਾਡੀ ਕੋਸ਼ਿਸ਼ ਵੀ ਹੁੰਦੀ ਹੈ ਤੁਹਾਨੂੰ ਹਸਾਈਏ ਵੀ, ਵੀ ਨਾਲ ਨਾਲ ਤੁਹਾਨੂੰ ਵਧੀਆ ਵਧੀਆ ਮੈਸੇਜ ਵੀ ਦਿੰਦੇ ਰਹੀਏ ਤੇ ਨਾਲ ਨਾਲ ਤੁਹਾਨੂੰ ਹਸਾਉਂਦੇ ਵੀ ਰਹੀਏ। ਪਰ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਤੂੰ ਕੁਛ ਕਹਿਣਾ ਵੀ?
ਮੈਂ ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ, ਬਸ ਵੀਡੀਓ ਨੂੰ ਲਾਈਕ ਕਰ ਦਿਓ।
Thank you so much, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੁਹਾਨੂੰ ਦਿਲੋਂ ਹਾਸਾ ਆਇਆ ਸਾਡੀ ਵੀਡੀਓ ਵੇਖ ਕੇ। ਬਹੁਤ ਮਿਹਨਤ ਨਾਲ ਅਸੀਂ ਵੀਡੀਓ ਬਣਾਈ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you so much.